ਦਰਖਤ ਲਾਓ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਦਰਖਤ ਜ਼ਰੂਰ ਤੇ ਲਾਓ। ਇਹ ਘੱਟੋ ਘੱਟ ਇਹ ਵੱਡੀ ਬੇਨਤੀ, ਇਹਦੇ ਜ਼ਰੀਏ ਪੰਛੀਆਂ ਦੀ ਜਿਹੜੀ ਹੈ ਉਹ ਸੇਵਾ ਹੁੰਦੀ ਹੈ। ਅਗਲੀ ਗੱਲ, ਜਿੰਨੇ ਵੀ ਦਰਖਤ ਖੜੇ ਆ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਘੱਟੋ ਘੱਟ ਆਪਦੀ ਜ਼ਿੰਦਗੀ ਦੇ ਵਿੱਚ ਇਹ ਦਰਖਤ ਕੱਟ ਕੇ ਨਾ ਜਾਇਓ। ਇਹ ਜ਼ਿਮੀਂਦਾਰ ਭਰਾ ਆਪਣਾ ਪਲਾਟ ਖੁੱਲ੍ਹਾ ਕਰਨ ਵਾਸਤੇ ਕਹਿੰਦੇ, ਆਹ ਦਰਖਤ ਪੁਰਾਣਾ ਹੈ, ਆਹ ਟਾਹਲੀ ਪੁਰਾਣੀ ਹੈ, ਨਾਲੇ ਇਹਦੀ ਲੱਕੜ ਕੰਮ ਆਊ, ਨਾਲੇ ਸਾਡਾ ਵਾਹਣ ਸਿੱਧਾ ਹੋ ਜੂ। ਪਰ ਉਹਦਾ ਨੁਕਸਾਨ ਸਾਡੇ ਪੰਛੀਆਂ ਨੂੰ, ਸਾਡੇ ਆਲੇ ਦੁਆਲੇ ਨੂੰ ਵੱਡਾ ਵੱਡਾ ਭੁਗਤਣਾ ਪੈਂਦਾ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਸਲਾਹ ਦੇਣਾ ਚਾਹੁੰਦਾ ਜ਼ਿਮੀਂਦਾਰ ਭਰਾਵਾਂ ਨੂੰ ਕਿ ਘੱਟੋ ਘੱਟ ਜਿਹੜੇ ਹੈ ਪਲਾਸਟਿਕ ਦੇ ਡੱਬੇ ਔਰ ਜਿਹੜੇ ਮਿੱਟੀ ਦੇ ਭਾਂਡੇ ਸਾਡੇ ਪੁਰਾਣੇ ਹੋ ਜਾਂਦੇ ਹੈ, ਉਹਨਾਂ ਨੂੰ ਕੱਟ ਕੇ ਦਰਖਤਾਂ ਦੇ ਉੱਪਰ ਤਿਕੋਣੇ ਸਾਂਗ ਹੁੰਦੇ ਆ, ਉਹਦੇ 'ਚ ਰੱਖ ਕੇ ਜੇ ਪਾਣੀ ਦੀ ਸੇਵਾ ਕਰ ਦਿੱਤੀ ਜਾਵੇ ਤਾਂ ਇਹ ਪੰਛੀਆਂ ਲਈ ਬੜਾ ਵੱਡਾ ਵਰਦਾਨ ਹੋਏਗਾ ਔਰ ਪੁੰਨ ਦੇ ਭਾਗੀ ਹੋਵੋਗੇ। ਔਰ ਮੇਰੀ ਇੱਕ ਵੱਡੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਜਿਹੜਾ ਹੈ ਫਸਲਾਂ ਦਾ ਬਦਲਾਵ ਜ਼ਰੂਰ ਕਰਨਾ ਹੈ, ਜਿਹਦੇ ਨਾਲ ਸਾਡੀ ਪਾਣੀ ਦੀ ਬਚਤ ਹੋਵੇ। ਔਰ ਪਾਣੀ ਹੀ ਜ਼ਿੰਦਗੀ ਦਾ ਵਡਮੁੱਲਾ ਜਿਹੜਾ ਹੈਗਾ ਹੈ, ਉਹ ਸਾਧਨ ਹੈ। ਪਾਣੀ ਦੀ ਬਚਤ ਕਰਨਾ ਸਾਡਾ ਫਰਜ਼ ਹੈ। ਔਰ ਮੈਂ ਕਹਿੰਦਾ ਵੀ ਪੰਛੀਆਂ ਦੇ ਵਾਸਤੇ ਪਾਣੀ ਦੇ ਜਿਹੜੇ ਬਰਤਨ ਜ਼ਰੂਰ ਭਰ ਕੇ ਰੱਖਣੇ, ਦਰਖਤਾਂ ਦੇ ਨਾਲ ਟੰਗਣੇ ਜ਼ਰੂਰੀ ਚਾਹੀਦੇ ਹੈ, ਜਿੱਥੇ ਕਿ ਉਹਨਾਂ ਨੂੰ, ਮੈਂ ਇੱਕ ਸੋਸ਼ਲ ਮੀਡੀਆ ਤੇ ਦੇਖਿਆ ਸੀ, ਟਟੀਰ ਦੇ ਆਂਡੇ ਉਹ ਧੁੱਪ ਤੇ ਪਏ ਸੀ, ਤਾਂ ਇੱਕ ਵੀਰ ਛੋਟੀਆਂ ਛੋਟੀਆਂ ਲੱਕੜਾਂ ਲੈ ਕੇ ਕਹਿੰਦਾ ਉਹਦੀ ਇੱਕ ਛੋਟੀ ਜਿਹੀ ਛੱਪਰੀ ਬਣਾਈ ਤੇ ਉਹਦੇ ਤੇ ਛਾਂ ਦਾ ਨਿੱਘ ਮਾਣ ਰਹੀ ਹੈ। ਇਹ ਟਟੀਰ ਦੇ ਆਂਡਿਆਂ ਦੀ ਜਿਹੜੀ ਉਹ ਸੇਵੇ ਬੈਠੀ ਹੈ। ਸੋ ਇਸ ਤਰ੍ਹਾਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਿ ਦਰਖਤ ਕੱਟਿਓ ਨਾ ਔਰ ਆਪਦੀ ਜ਼ਿੰਦਗੀ 'ਚ ਇੱਕ ਦਰਖਤ ਜ਼ਰੂਰ ਲਾਇਓ। ਔਰ ਜਿਹੜੇ ਦਰਖਤ ਲੱਗੇ ਨੇ, ਉਹਨਾਂ ਤੇ ਮਿੱਟੀ ਦੇ ਬਰਤਨ, ਪਲਾਸਟਿਕ ਦੇ ਜਿਹੜੇ ਆਪਣੇ ਡੱਬੇ ਹੁੰਦੇ ਆ, ਸਾਫ਼ ਕਰਕੇ ਜੇ ਉਹਨਾਂ ਨੂੰ ਟੰਗ ਕੇ ਉਹਨਾਂ 'ਚ ਪਾਣੀ ਰੱਖ ਦਿੱਤਾ ਜਾਵੇ ਤੇ ਤਾਂ ਵੀ ਬੜਾ ਵੱਡਾ ਸਹਿਯੋਗ ਹੋ ਸਕਦਾ ਹੈ।